ਸਤਿ ਸ਼੍ਰੀ ਅਕਾਲ ਜੀ। ਵੱਡੀ ਬਹੂ, ਇਹ ਰਾਸ਼ਨ ਪਾਣੀ ਤੇ ਗੈਸ ਤੇਰੇ ਪਿਓ ਨੇ ਭਰਵਾਈ ਆ ਕਿ ਜਿਹੜਾ ਤੂੰ ਆਪਣੀ ਮਰਜ਼ੀ ਦਾ ਬਣਾ ਕੇ ਖਾਂਦੀ ਫਿਰਦੀ ਏਂ? ਹੋਰ ਸਾਰਿਆਂ ਦਾ ਖਾਣਾ ਕੌਣ ਬਣਾਊਗਾ? ਤੇਰਾ ਪਿਓ? ਖਬਰਦਾਰ ਮਾਂ ਜੀ, ਜੇ ਤੁਸੀਂ ਮੇਰੇ ਪਿਓ ਤੇ ਗਏ ਤਾਂ ਭੁੱਲ ਜਾਵਾਂਗੀ ਕਿ ਤੁਸੀਂ ਮੇਰੀ ਸੱਸ ਹੋ। ਮੇਰੇ ਸਾਹਮਣੇ ਤਾਂ ਬਹੁਤ ਜ਼ਿਆਦਾ ਜ਼ੁਬਾਨ ਚੱਲ ਰਹੀ ਏ, ਪਰ ਛੋਟੀ ਲਾਡਲੀ ਨੂੰ ਕਿਉਂ ਨਹੀਂ ਕਹਿੰਦੇ? ਸ਼ੁਰੂਆਤ ਤਾਂ ਉਸੇ ਨੇ ਕੀਤੀ ਸੀ ਨਾ। 5 ਸਾਲ ਤੋਂ ਮੈਂ ਸਾਰਿਆਂ ਲਈ ਖਾਣਾ ਬਣਾਈ ਜਾਂਦੀ ਹਾਂ। ਕਦੇ-ਕਦੇ ਛੋਟੀ ਵੀ ਰਸੋਈ 'ਚ ਆਉਂਦੀ ਆ ਤਾਂ ਸਾਰਿਆਂ ਦਾ ਖਾਣਾ ਤਿਆਰ ਕਰ ਜਾਵੇ। ਪਰ ਜਦੋਂ ਤੋਂ ਤੁਹਾਡੀ ਲਾਡਲੀ ਨਵੀਂ ਬਹੂ ਆਈ ਏ, ਉਦੋਂ ਤਾਂ ਘਰ ਦੀ ਸਾਰੀ ਵਿਵਸਥਾ ਹੀ ਉਲਟ ਹੋ ਗਈ ਆ। ਉਦੋਂ ਤੁਹਾਡੀ ਜ਼ੁਬਾਨ ਚੁੱਪ ਰਹਿੰਦੀ ਏ। ਉਹਨੂੰ ਤਾਂ ਤੁਸੀਂ ਕਦੇ ਕੁਝ ਨਹੀਂ ਕਿਹਾ, ਫਿਰ ਮੈਨੂੰ ਕਿਉਂ ਕਹਿ ਰਹੇ ਹੋ? ਕੋਈ ਠੇਕਾ ਲਿਆ ਹੋਇਆ ਮੈਂ? ਇਹ ਸਭ ਇੱਕਦਮ ਵਿੱਚ ਕਹਿ ਗਈ ਗੁਰਪ੍ਰੀਤ। ਬਸ ਬਹੂ, ਤੇਰੀ ਜ਼ੁਬਾਨ ਤਾਂ ਹੁਣ ਕਾਫੀ ਲੰਮੀ ਹੋ ਗਈ ਆ। ਭੁੱਲ ਗਈ ਕਿ ਮੈਂ ਤੇਰੀ ਸੱਸ ਆਂ? ਜੇ ਤੁਸੀਂ ਸੱਸ ਹੋ ਕੇ ਮੇਰੇ ਉੱਤੇ ਹੱਕ ਜਤਾਉਣਾ ਚਾਹੁੰਦੇ ਹੋ ਤਾਂ ਇਹੋ ਹੱਕ ਆਪਣੀ ਲਾਡਲੀ ਉੱਤੇ ਵੀ ਜਮਾਓ, ਨਹੀਂ ਤਾਂ ਜੋ ਚੱਲ ਰਿਹਾ ਆ, ਜਿਵੇਂ ਚੱਲ ਰਿਹਾ ਆ, ਉਵੇਂ ਚੱਲਣ ਦਿਓ। ਇਹ ਕਹਿ ਕੇ ਰੁਪਿੰਦਰ ਗੁੱਸੇ ਵਿੱਚ ਸਾਰੀ ਸਬਜ਼ੀ ਚੁੱਕ ਕੇ ਆਪਣੇ ਕਮਰੇ 'ਚ ਚਲੀ ਗਈ। ਅਨੀਤਾ ਜੀ ਹੈਰਾਨ ਸੀ। ਪਹਿਲੀ ਵਾਰੀ ਰੁਪਿੰਦਰ ਨੇ ਉਹਨਾਂ ਦੇ ਸਾਹਮਣੇ ਆਪਣਾ ਮੂੰਹ ਖੋਲ੍ਹਿਆ ਸੀ, ਉਹ ਵੀ ਇੰਨੇ ਗੁੱਸੇ ਵਿੱਚ। ਉਹਨਾਂ ਨੂੰ ਸਮਝ ਨਹੀਂ ਆਇਆ ਕਿ ਕੀ ਕਰਨ। ਸਿਰ ਫੜ ਕੇ ਸੋਫੇ ਤੇ ਬਹਿ ਗਈ। ਉੱਤੋਂ ਪੂਰੇ 10 ਵੱਜ ਚੁੱਕੇ ਸਨ। ਅੱਜ ਤਾਂ ਉਹਨਾਂ ਨੂੰ ਚਾਹ ਵੀ ਨਸੀਬ ਨਹੀਂ ਹੋਈ ਸੀ। ਅਸਲ ਵਿੱਚ ਅਨੀਤਾ ਜੀ ਦੀਆਂ ਦੋ ਨੂੰਹਾਂ ਸਨ। ਵੱਡੀ ਨੂੰਹ ਰੁਪਿੰਦਰ, ਜੋ 5 ਸਾਲ ਪਹਿਲਾਂ ਵਿਆਹ ਕੇ ਆਈ ਸੀ, ਤੇ ਛੋਟੀ ਬਹੂ ਪ੍ਰੀਤ, ਜੋ ਹੁਣੇ 6 ਮਹੀਨੇ ਪਹਿਲਾਂ ਆਈ ਸੀ। ਪਰ ਪ੍ਰੀਤ ਦੇ ਆਉਣ ਨਾਲ ਘਰ ਦਾ ਮਾਹੌਲ ਬਦਲ ਗਿਆ ਸੀ। ਸ਼ੁਰੂ ਵਿੱਚ ਰੁਪਿੰਦਰ ਨੇ ਕੁਝ ਵੀ ਨਹੀਂ ਕਿਹਾ। ਉਹ ਪਹਿਲਾਂ ਵਾਂਗ ਘਰ ਦੀ ਸਫਾਈ ਕਰਦੀ ਰਸੋਈ 'ਚ ਜਾਂਦੀ, ਤੇ ਸਾਰਿਆਂ ਦਾ ਖਾਣਾ ਬਣਾਉਂਦੀ, ਪਰੋਸਦੀ, ਬਰਤਨ ਧੋਂਦੀ, ਝਾੜੂ ਪੋਚਾ ਲਾਉਂਦੀ, ਕੱਪੜੇ ਧੋਂਦੀ, ਸਭ ਕੁਝ ਕਰਦੀ। ਪਰ ਪ੍ਰੀਤ ਉਸ ਦੀ ਕਿਸੇ ਕੰਮ ਵਿੱਚ ਕੋਈ ਮਦਦ ਨਹੀਂ ਕਰਦੀ ਸੀ। 2-3 ਮਹੀਨੇ ਤਾਂ ਉਹ ਰੁਪਿੰਦਰ ਵੱਲੋਂ ਬਣਾਇਆ ਖਾਣਾ ਹੀ ਖਾਂਦੀ ਰਹੀ। ਕਦੇ-ਕਦੇ ਮੂਡ ਬਣਦਾ ਤਾਂ ਕਦੇ ਕੁਝ ਛੋਟਾ ਜਿਹਾ ਕੰਮ ਕਰ ਦਿੰਦੀ, ਨਹੀਂ ਤਾਂ ਪਤੀ ਦੇ ਨਾਲ ਆਪਣੇ ਕਮਰੇ ਵਿੱਚ ਹੀ ਰਹਿੰਦੀ। ਅਨੀਤਾ ਜੀ ਕਦੇ ਵੀ ਪ੍ਰੀਤ ਨੂੰ ਨਹੀਂ ਕਹਿੰਦੀ ਸੀ ਕਿ ਜਾ ਜਠਾਣੀ ਦੀ ਮਦਦ ਕਰ ਦੇ। ਉਹਨਾਂ ਨੂੰ ਸਿਰਫ ਰੁਪਿੰਦਰ ਨਾਲ ਹੀ ਮਤਲਬ ਸੀ। ਫਿਰ ਕੁਝ ਸਮੇਂ ਬਾਅਦ ਪ੍ਰੀਤ ਨੇ ਆਪਣਾ ਨਵਾਂ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ। ਹਰ ਸਵੇਰੇ ਚਲਾਕੀ ਨਾਲ ਆਪਣੇ ਤੇ ਆਪਣੇ ਪਤੀ ਲਈ ਵਧੀਆ ਨਾਸ਼ਤਾ ਬਣਾਉਂਦੀ ਤੇ ਰੋਮਾਂਟਿਕ ਤਰੀਕੇ ਨਾਲ ਲੈ ਜਾਂਦੀ। ਕਮਰੇ ਵਿੱਚ ਪਤੀ ਨੂੰ ਖਵਾਉਂਦੀ ਤੇ ਆਪ ਵੀ ਖਾਂਦੀ। ਸੱਸ ਸਹੁਰੇ, ਜੇਠ ਜਠਾਣੀ, ਬੱਚੇ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਜੋ ਚਾਹੁੰਦੀ ਆਪਣੇ ਲਈ ਤੇ ਆਪਣੇ ਪਤੀ ਲਈ ਬਣਾ ਲੈਂਦੀ ਤੇ ਚਲੀ ਜਾਂਦੀ। ਰੁਪਿੰਦਰ ਨੂੰ ਇਹ ਬਹੁਤ ਅਜੀਬ ਲੱਗਦਾ ਸੀ। ਉਹਨੇ ਦੋ ਵਾਰੀ ਅਨੀਤਾ ਜੀ ਨੂੰ ਕਿਹਾ ਵੀ ਕਿ ਮਾਂ ਜੀ, ਤੁਸੀਂ ਪ੍ਰੀਤ ਨੂੰ ਵੇਖ ਰਹੇ ਹੋ ਕਿ ਉਹ ਕੀ ਕਰਦੀ ਆ? ਕਈ ਦਿਨਾਂ ਤੋਂ ਸਿਰਫ ਆਪਣੇ ਲਈ ਹੀ ਬਣਾਉਂਦੀ ਆ। ਪਰ ਉਹਨਾਂ ਨੇ ਰੁਪਿੰਦਰ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਬਹੂ, ਤੂੰ ਕੀ ਬਣਾਇਆ ਆ, ਇਹ ਦੱਸ, ਸਾਨੂੰ ਭੁੱਖ ਲੱਗੀ ਏ। ਵਿਚਾਰੀ ਰੁਪਿੰਦਰ ਫੇਰ ਚੁੱਪਚਾਪ ਰਸੋਈ 'ਚ ਜਾ ਕੇ ਸਭ ਲਈ ਬਣਾ ਦਿੰਦੀ। ਰੁਪਿੰਦਰ ਨੂੰ ਲੱਗਦਾ ਸੀ ਕਿ ਘਰ ਪਰਿਵਾਰ ਹੋਵੇ ਤਾਂ ਸਭ ਲਈ ਇੱਕੋ ਜਿਹਾ ਹੋਣਾ ਚਾਹੀਦਾ ਆ, ਪਰ ਇੱਥੇ ਤਾਂ ਛੋਟੀ ਬਹੂ ਨੇ ਆਪਣਾ ਅਲੱਗ ਰਾਜ ਹੀ ਬਣਾਇਆ ਹੋਇਆ ਸੀ। ਸੱਸ ਵੀ ਕੁਝ ਨਹੀਂ ਕਰਦੀ ਸੀ। ਉਹਨਾਂ ਲਈ ਤਾਂ ਸਿਰਫ ਪਿਆਰੀ ਬਹੂ ਪ੍ਰੀਤ ਹੀ ਸੀ। ਰੁਪਿੰਦਰ ਘਰ ਦਾ ਸਾਰਾ ਕੰਮ ਕਰਦੀ, ਫਿਰ ਵੀ ਸੱਸ ਦੀ ਲਾਡਲੀ ਬਹੂ ਨਹੀਂ ਬਣ ਸਕੀ। ਸਿਰਫ ਰਮੇਸ਼ ਹੀ ਰੁਪਿੰਦਰ ਦੀ ਇੱਜ਼ਤ ਕਰਦਾ। ਰਮੇਸ਼ ਜੋ ਰੁਪਿੰਦਰ ਦਾ ਪਤੀ ਸੀ, ਉਹ ਕਦੇ ਵੀ ਰੁਪਿੰਦਰ ਤੇ ਆਵਾਜ਼ ਉੱਚੀ ਨਹੀਂ ਕਰਦਾ। ਉਹ ਜਾਣਦਾ ਸੀ ਕਿ ਰੁਪਿੰਦਰ ਘਰ ਲਈ ਕਿੰਨੀ ਮਿਹਨਤ ਕਰਦੀ ਆ, ਪਰ ਉਹ ਆਪਣੇ ਮਾਂ-ਪਿਤਾ ਨੂੰ ਕੁਝ ਕਹਿ ਨਹੀਂ ਸਕਦਾ ਸੀ।
ਮੂਲ ਤੌਰ ਤੇ ਸ਼ਰਮੀਲਾ ਤੇ ਮਿੱਠੇ ਸੁਭਾਅ ਦਾ ਸੀ। ਇਸੇ ਕਰਕੇ ਰੁਪਿੰਦਰ ਅਕਸਰ ਆਪਣੇ ਦਿਲ ਦੀ ਗੱਲ ਦਬਾ ਜਾਂਦੀ। ਉਹ ਸਿਰਫ ਆਪਣੇ ਬੱਚੇ ਦੀ ਖਾਤਰ ਇਹ ਸਭ ਸਹਿਣ ਕਰਦੀ। ਪਰ ਜਦੋਂ ਹਰ ਰੋਜ਼ ਦੇ ਰੰਗ ਦਿਲਾਸਿਆਂ ਨੇ ਹੱਦ ਪਾਰ ਕਰ ਦਿੱਤੀ, ਤਾਂ ਇੱਕ ਦਿਨ ਉਹ ਭੜਕ ਪਈ। ਉਸ ਦਿਨ ਰੁਪਿੰਦਰ ਰਸੋਈ ਵਿੱਚ ਬੈਠੀ ਰੋ ਰਹੀ ਸੀ। ਰਮੇਸ਼ ਨੇ ਆ ਕੇ ਪੁੱਛਿਆ, "ਕੀ ਹੋਇਆ ਰੁਪਿੰਦਰ, ਤੂੰ ਰੋ ਰਹੀ ਏਂ?" "ਮੈਂ ਹਾਰ ਗਈ ਰਮੇਸ਼। 5 ਸਾਲ ਤੋਂ ਇਹ ਘਰ ਚੁੱਪਚਾਪ ਚਲਾ ਰਹੀ ਹਾਂ, ਪਰ ਹੁਣ ਨਹੀਂ ਹੋ ਰਿਹਾ। ਤੇਰੀ ਮਾਂ, ਤੇਰੀ ਭਾਬੀ, ਸਭ ਨੂੰ ਸਿਰਫ ਮੇਰੇ ਨਾਲ ਹੀ ਸਮੱਸਿਆ ਆਉਂਦੀ ਏ। ਕੀ ਮੈਂ ਇਸ ਘਰ ਦੀ ਨੌਕਰਾਣੀ ਆਂ?" ਰਮੇਸ਼ ਨੇ ਚੁੱਪਚਾਪ ਉਹਦਾ ਹੱਥ ਫੜ ਲਿਆ ਤੇ ਬੋਲਿਆ, "ਮੈਂ ਜਾਣਦਾ ਹਾਂ ਕਿ ਤੂੰ ਸਹੀ ਏਂ, ਪਰ ਮਾਂ-ਪਿਓ ਨੂੰ ਕਦੇ ਕਹਿ ਨਹੀਂ ਸਕਿਆ। ਹੁਣ ਲੱਗਦਾ ਆ ਕਿ ਕੁਝ ਕਰਨਾ ਪਊਗਾ।" ਉਸ ਰਾਤ ਰਮੇਸ਼ ਨੇ ਅਨੀਤਾ ਜੀ ਨਾਲ ਗੰਭੀਰ ਗੱਲ ਕੀਤੀ। "ਮਾਂ, ਤੁਹਾਨੂੰ ਪਤਾ ਵੀ ਆ ਕਿ ਰੁਪਿੰਦਰ ਸਾਰੇ ਘਰ ਦਾ ਕੰਮ ਕਰਦੀ ਆ। ਉੱਤੋਂ ਤੁਸੀਂ ਹਮੇਸ਼ਾ ਉਹ ਕੁਝ ਕਹਿੰਦੇ ਹੋ ਜੋ ਪ੍ਰੀਤ ਨੂੰ ਚੰਗਾ ਲੱਗਦਾ ਆ। ਤੁਸੀਂ ਕਦੇ ਵੀ ਨਹੀਂ ਵੇਖਿਆ ਕਿ ਰੁਪਿੰਦਰ ਕਿਵੇਂ ਹਰ ਸਵੇਰ ਚੁੱਪਚਾਪ ਕੰਮ ਕਰਦੀ ਆ, ਜਦੋਂ ਛੋਟੀ ਭਾਬੀ ਬਸ ਆਪਣੇ ਲਈ ਬਣਾਉਂਦੀ ਆ, ਕਿਸੇ ਨਾਲ ਸਾਂਝ ਨਹੀਂ ਪਾਉਂਦੀ ਉਹ। ਉਹਨੂੰ ਤੁਸੀਂ ਕਦੇ ਕਿਉਂ ਨਹੀਂ ਕੁਝ ਕਹਿੰਦੇ?" ਅਨੀਤਾ ਜੀ ਪਹਿਲੀ ਵਾਰੀ ਸ਼ਰਮਿੰਦੀ ਹੋਈ ਸੀ। ਉਹਨਾਂ ਨੇ ਰੁਪਿੰਦਰ ਨੂੰ ਕਦੇ ਧਿਆਨ ਨਾਲ ਨਹੀਂ ਵੇਖਿਆ ਸੀ। ਹਮੇਸ਼ਾ ਸੋਚਦੀ ਰਹੀ ਕਿ ਨਵੀਂ ਲਾਡਲੀ ਹੀ ਘਰ ਨੂੰ ਖੁਸ਼ੀ ਦੇਵੇਗੀ। ਉਹਨਾਂ ਨੇ ਰੁਪਿੰਦਰ ਕੋਲ ਜਾ ਕੇ ਕਿਹਾ, "ਮੈਨੂੰ ਮਾਫ਼ ਕਰ ਦੇ ਪੁੱਤ, ਮੇਰੀਆਂ ਅੱਖਾਂ ਉੱਤੇ ਪੱਟੀ ਬੰਨ੍ਹੀ ਸੀ। ਮੈਂ ਕਦੀ ਵੀ ਨਹੀਂ ਵੇਖਿਆ ਕਿ ਤੂੰ ਕੀ ਕਰਦੀ ਏਂ। ਹੁਣ ਤੱਕ ਤੈਨੂੰ ਘਰ ਦੀ ਨੌਕਰਾਣੀ ਬਣਾਈ ਰੱਖਿਆ, ਪਰ ਅਸਲ ਵਿੱਚ ਤੂੰ ਤਾਂ ਸਾਡੇ ਘਰ ਦੀ ਮਹਾਰਾਣੀ ਏਂ।" ਰੁਪਿੰਦਰ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸਿਰ ਨੂੰ ਝੁਕਾ ਕੇ ਸੱਸ ਦੇ ਪੈਰ ਛੂਹ ਲਏ। "ਮਾਂ ਜੀ, ਤੁਹਾਡਾ ਇਹ ਪਿਆਰ ਹੀ ਮੇਰੇ ਲਈ ਕਾਫ਼ੀ ਏ।" ਅਗਲੇ ਦਿਨ ਤੋਂ ਘਰ ਦਾ ਮਾਹੌਲ ਬਦਲ ਗਿਆ।
ਅਨੀਤਾ ਜੀ ਨੇ ਦੋਵੇਂ ਬਹੂਆਂ ਨੂੰ ਬੁਲਾਇਆ ਤੇ ਕਿਹਾ, "ਘਰ ਸਿਰਫ ਉਦੋਂ ਚੱਲਦਾ ਜਦੋਂ ਸਭ ਮਿਲ ਕੇ ਰਹਿਣ। ਕੋਈ ਛੋਟੀ ਵੱਡੀ ਨਹੀਂ ਹੁੰਦੀ, ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ ਏ।" ਪ੍ਰੀਤ ਨੂੰ ਵੀ ਸਮਝ ਆ ਗਈ ਕਿ ਝੂਠੇ ਲਾਡ ਪਿਆਰ ਨਾਲ ਲੰਬਾ ਨਹੀਂ ਚੱਲਿਆ ਜਾ ਸਕਦਾ। ਉਹ ਵੀ ਅੱਜ ਤੋਂ ਰੁਪਿੰਦਰ ਨਾਲ ਰਸੋਈ 'ਚ ਹੱਥ ਵਟਾਉਣ ਲੱਗੀ ਸੀ। ਕਹਾਣੀ ਤੋਂ ਸਿੱਖ ਮਿਲਦੀ ਆ ਕਿ ਘਰ ਇੱਕ ਦਰਖਤ ਵਾਂਗ ਹੁੰਦਾ ਆ। ਜੇਕਰ ਕਿਸੇ ਇੱਕ ਟਾਹਣੀ ਨੂੰ ਵੱਧ ਪਾਣੀ ਮਿਲੇ ਤੇ ਦੂਜੀ ਨੂੰ ਸੁੱਕਣ ਲਈ ਛੱਡ ਦਿੱਤਾ ਜਾਵੇ, ਤਾਂ ਉਹ ਦਰਖਤ ਲੰਬੇ ਸਮੇਂ ਤੱਕ ਖੜਾ ਨਹੀਂ ਰਹਿ ਸਕਦਾ। ਪਰ ਜੇ ਪਾਣੀ ਤੇ ਧੁੱਪ ਸਾਰਿਆਂ ਨੂੰ ਇੱਕੋ ਬਰਾਬਰ ਮਿਲੇ, ਤਾਂ ਉਹ ਦਰਖਤ ਪੱਕੀਆਂ ਛਾਵਾਂ ਦੇ ਸਕਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।